Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਨਾਇਬ ਸਿੰਘ ਸੈਣੀ, ਨਾਇਬ ਸਿੰਘ ਸੈਣੀ ਉਹੀ ਹੈ ਜਿਹਨੇ ਸਾਡੇ ਸ਼ੁਭਕਰਨ ਤੇ ਗੋਲੀਆਂ ਮਰਵਾਈਆਂ ਨੇ ਪੁਲਿਸ ਨੇ। 200 ਤੋਂ ਵੱਧ ਸਾਡਾ ਕਿਸਾਨ ਨਾਲ ਹੈ। ਜੇ ਅੱਜ SYL ਦੀ ਲੜਾਈ ਹਰਿਆਣੇ ਨਾਲ, ਜੇ ਭਾਖੜੇ ਦੀ ਲੜਾਈ ਸਾਡੀ ਹਰਿਆਣੇ ਦੇ ਨਾਲ, ਤੇ ਮੈਨੂੰ ਦੱਸੋ ਇਹਨਾਂ ਨੂੰ BJP ਵਾਲਿਆਂ ਨੂੰ ਇਸ ਸੇ ਦੋ ਪਹਿਲੂ ਨੇ। ਤੁਹਾਨੂੰ ਪਤਾ ਹੋਏਗਾ ਕਿਸੇ ਟਾਈਮ ਕੇਜਰੀਵਾਲ ਨੇ ਇਸ ਗੱਲ ਨੂੰ ਕਬੂਲਿਆ ਸੀ ਕਿ ਮੇਰਾ ਪਰਿਵਾਰ ਤੇ ਮੇਰੇ ਬਾਪੂ ਜਿਹੜਾ ਸੀ ਇਹਦਾ ਕੇਜਰੀਵਾਲ ਦਾ, ਇਹ ਵੀ ਨਿੱਕਰ ਪਾ ਕੇ ਰੱਖਦਾ ਰਿਹਾ। ਤੋ ਇਹਨਾਂ ਨਿੱਕਰਧਾਰੀਆਂ ਤੋਂ ਬਹੁਤ ਬਚਣ ਦੀ ਲੋੜ ਦੀ ਇਲੈਕਸ਼ਨ। ਦੂਜੇ ਪਾਸੇ BJP ਜੋ ਸਾਡੀ ਕਿਸਾਨੀ ਨਾਲ ਕੀਤਾ, ਸਾਡਾ ਨੌਜਵਾਨ ਬੱਚਾ ਸ਼ੁਭਕਰਨ ਸਿੰਘ ਗੋਲੀਆਂ ਮਾਰ ਕੇ, ਕੱਲ ਜਿਹੜਾ ਉਹ ਸੈਣੀ ਇਹ ਲੈ ਕੇ ਆਏ ਨੇ, ਨਵਾਬ ਸਿੰਘ ਸੈਣੀ, ਕੀ ਨਾ ਕਿਹੜਾ ਸੈਣੀ ਹੈ ਅੱਜ ਚੀਫ ਮਿਨਿਸਟਰ ਇਹਨਾਂ ਦਾ, ਨਵਾਬ ਸਿੰਘ, ਨਾਇਬ ਸਿੰਘ ਸੈਣੀ।
ਆ ਜਿਹੜਾ
ਨਾਇਬ ਸਿੰਘ ਸੈਣੀ ਉਹੀ ਹੈ ਜਿਹਨੇ ਸਾਡੇ ਸ਼ੁਭਕਰਨ ਤੇ ਗੋਲੀਆਂ ਮਰਵਾਈਆਂ ਨੇ ਪੁਲਿਸ ਨੇ। 200 ਤੋਂ ਵੱਧ ਸਾਡਾ ਕਿਸਾਨ ਫੱਟੜ ਕੀਤਾ ਜੀ। ਸਾਡੇ ਕਿਸਾਨਾਂ ਨੂੰ ਉੱਥੇ ਜਾਣ ਨਹੀਂ ਦਿੱਤਾ। ਪਾਣੀਆਂ ਦਾ, ਦਰਿਆਵਾਂ ਦਾ, ਭਾਖੜੇ ਦਾ, ਜਿਹੜੀ ਵੀ ਸਾਡੀ ਲੜਾਈ ਹੈ ਉਹ BJP ਦੇ ਨਾਲ ਹੈ। ਜੇ ਅੱਜ SYL ਦੀ ਲੜਾਈ ਹਰਿਆਣੇ ਨਾਲ, ਜੇ ਭਾਖੜੇ ਦੀ ਲੜਾਈ ਸਾਡੀ ਹਰਿਆਣੇ ਦੇ ਨਾਲ, ਤੇ ਮੈਨੂੰ ਦੱਸੋ ਇਹਨਾਂ ਨੂੰ BJP ਵਾਲਿਆਂ ਨੂੰ ਇਸ ਸੈਣੀ ਤੋਂ ਇਲਾਵਾ ਕੋਈ ਬੰਦਾ ਨਹੀਂ ਲੱਭਾ ਜੀ। ਪੰਜਾਬ ਚ ਆਉਂਦਾ ਨਿਰਾ ਦੇਸ਼ ਨੂੰ ਵੰਡਣ ਦੀ ਗੱਲ ਹੀ ਨਹੀਂ ਕਰਦੇ, ਕੌਮਾਂ ਨੂੰ ਵੰਡਣ ਦੀ ਗੱਲ ਨਹੀਂ ਕਰਦੇ, ਅੱਗੇ ਕਾਸਟ ਲਾਈਨਸ ਤੇ ਵੰਡਣ ਦੀ ਗੱਲ ਕਰਦੇ। ਇੱਥੇ ਆਇਆ, ਜਿੱਥੇ ਆਂਦਾ ਉੱਥੇ ਕਹਿੰਦਾ ਜਿਹੜੀ ਮੇਰੀ ਸ਼੍ਰੇਣੀ ਹੈ ਮੈਂ ਉਹਨੂੰ ਇੱਥੋਂ ਚੁੱਕਣਾ ਜੀ। ਸਾਡੇ ਵਿੱਚ ਫੁੱਟ ਪਾਉਣ ਦੀ ਜਿਹੜੀ ਇਹ ਪਾਲਿਸੀ ਹੈ BJP ਦੀ, ਅਸੀਂ ਹਰਗਿਜ਼ ਬਰਦਾਸ਼ਤ ਨਹੀਂ ਕਰਾਂਗੇ। BJP ਨੂੰ ਪੰਜਾਬ ਦੇ ਵਿੱਚ ਕਦੀ ਵੀ ਇੱਥੇ ਫੁੱਟ ਹੋਲਡ ਨਹੀਂ ਮਿਲੇਗਾ। ਇਹਨਾਂ ਨੇ ਸਾਡੀ ਵੇਖੋ ਦੋ ਪਹਿਚਾਣ ਸੀ ਪੰਜਾਬ ਦੀਆਂ, ਜੈ ਜਵਾਨ ਤੇ ਜੈ ਕਿਸਾਨ। ਪਹਿਲੇ ਤਾਂ ਜਵਾਨਾਂ ਦੀ ਭਰਤੀ ਬੰਦ ਕੀਤੀ, ਸਾਡੇ ਨੌਜਵਾਨ ਬੱਚਿਆਂ ਦੀ ਭਰਤੀ ਬੰਦ ਹੋ ਗਈ, ਤੇ ਕਿਸਾਨਾਂ ਨੂੰ ਕੋਈ ਦਿੱਤਾ ਅਜੇ ਤੱਕ ਕੋਈ ਨਹੀਂ। ਇੰਟਰਨੈਸ਼ਨਲ ਬਾਰਡਰ ਸਾਡੇ ਬੰਦ ਨੇ, ਡਿਵਰਸਿਫਿਕੇਸ਼ਨ ਵਾਸਤੇ ਚੁਆਨੀ ਨਹੀਂ, ਰੂਰਲ ਫੰਡ ਜਿੰਨੇ ਨੇ ਸਾਡੇ 8.5 ਤੋਂ 9,000 ਕਰੋੜ ਰੁਪਈਆ ਸਾਰਾ ਭਾਜਪਾ ਨੇ ਰੋਕਿਆ। ਇੱਥੇ ਸੈਣੀ ਆ ਕੇ ਦੱਸੇ ਪੰਜਾਬ ਨੂੰ ਅਸੀਂ ਦੇਵਾਂਗੇ ਕੀ? ਕੋਈ ਦਿੱਤੀ ਤੁਸੀਂ ਕਦੀ ਚੁਆਨੀ ਨਹੀਂ, ਸਾਡਾ ਤੁਸੀਂ ਸਾਹ ਰੋਕ ਕੇ ਰੱਖਿਆ ਜੀ। ਤੋ ਇਸ ਗੱਲ ਕਾਰਨ ਸਾਡੀ ਗੁਜ਼ਾਰਿਸ਼ ਹੈ, ਹੱਥ ਜੋੜ ਕੇ ਬੇਨਤੀ ਹੈ ਸਮੁੱਚੇ ਲੁਧਿਆਣੇ ਦੇ ਵਾਸੀਆਂ ਨੂੰ ਕਿ ਕਾਂਗਰਸ ਨੂੰ ਜਿਤਾਓ। ਜਦੋਂ ਵੀ ਕਾਂਗਰਸ ਆਈ ਉਦੋਂ ਹੀ ਇਹ ਸੂਬਾ ਪ੍ਰਫੁੱਲਤ ਹੋਇਆ, ਇੰਡਸਟਰੀ ਵੀ ਉਦੋਂ ਚੱਲੀ, ਕਾਰੋਬਾਰ ਵੀ ਉਦੋਂ ਚੱਲੇ। ਤੇ ਸਾਡਾ ਵਾਅਦਾ ਤੁਹਾਡੇ ਨਾਲ, ਗੁਰੂ ਮਹਾਰਾਜ ਸਾਹਿਬ ਮਿਹਰ ਕਰਨ, ਸਰਕਾਰ ਆਏ ਕਾਂਗਰਸ ਦੀ, ਆ ਗੈਂਗਸਟਰ ਜਿਹੜੇ ਜੇ ਹਫਤੇ 'ਚ ਨਾ ਨਿਬੜ ਗਏ ਤਾਂ ਤਾਂ ਕਹਿ ਦਿਓ, ਕਿਉਂਕਿ ਗੈਂਗਸਟਰ ਰੱਖੇ ਹੀ ਇਹਨਾਂ ਨੇ। ਜਿਹੜਾ ਬੰਦਾ ਜੇਲ੍ਹ 'ਚ ਉਹ ਕਿਸ ਤਰ੍ਹਾਂ ਆਪਣਾ ਕਾਰੋਬਾਰ ਚਲਾ ਸਕਦਾ ਜੇ ਸਰਕਾਰ ਉਹਦੀ ਪਿੱਠ ਪਿੱਛੇ ਨਾ ਹੋਏ? ਤੋ ਇਹ ਜੋ ਕੁਝ ਹੋ ਰਿਹਾ ਇੱਥੇ, ਗੁੰਡਾਗਰਦੀ ਜਿਹੜੀ ਹੈ ਇਹ ਸੈਂਟਰ ਦੇ ਵਿੱਚ ਭਾਜਪਾ ਕਰਾ ਰਹੀ ਹੈ, ਇੱਥੇ ਆਪ ਕਰਾ ਰਿਹਾ ਤਾਂ ਨਿਕੰਮਾ ਮੁੱਖ ਮੰਤਰੀ ਹੈ।
ਇਹ ਤਾਂ ਰੱਖਣ ਦੇ ਇੱਕ ਮਿੰਟ ਰੱਖਣ ਦੇ ਕਾਬਿਲ ਹੈ ਨਹੀਂ। ਮੈਨੂੰ ਤਾਂ ਬਘੇਲ ਸਾਹਿਬ ਉਹ ਦਿਨ ਯਾਦ ਆਇਆ ਜਦੋਂ ਮਹਾਰਾਜਾ ਰਣਜੀਤ ਸਿੰਘ ਦੀ ਮੌਤ ਹੁੰਦੀ ਹੈ 5-6 ਸਾਲ ਬਾਅਦ, ਜਦੋਂ ਹਾਲਾਤ ਲਾਹੌਰ ਦਰਬਾਰ ਦੇ ਵਿਗੜਦੇ ਨੇ, ਉਦੋਂ ਰਾਣੀ ਜਿੰਦਾ ਕੋਲ ਚਿੱਠੀ ਲਿਖਵਾਈ ਜਾਂਦੀ ਹੈ। ਰਾਣੀ ਜਿੰਦਾ ਅੰਗਰੇਜ਼ਾਂ ਨੂੰ ਕਹਿੰਦੀ, ਈਸਟ ਇੰਡੀਆ ਕੰਪਨੀ ਨੂੰ, ਕਿ ਪੰਜਾਬ ਦੇ ਵਿੱਚ ਲਾਹੌਰ ਨੂੰ ਸੈਟਲ ਕਰਨ ਵਾਸਤੇ, ਪ੍ਰਿੰਸ ਦਲੀਪ ਸਿੰਘ ਦੀ ਜ਼ਿੰਦਗੀ ਬਚਾਉਣ ਵਾਸਤੇ ਤੁਸੀਂ ਆਓ। ਉਸ ਟਾਈਮ ਪਹਿਲਾ ਸਰ ਜੌਨ ਲਾਰੈਂਸ ਇੱਕ ਪਹਿਲਾ ਰੀਜੈਂਟ ਘੱਲਿਆ ਜਾਂਦਾ। ਪਹਿਲਾ ਰੀਜੈਂਟ ਤੇ ਇਹਨਾਂ ਦਾ ਆਲਰੇਡੀ ਦਿੱਲੀ ਆ ਜਿਹੜਾ ਚੰਡੀਗੜ੍ਹ ਦੇ ਵਿੱਚ ਜਿਹਦਾ ਮੈਂ ਨਾਂ ਲਿਆ ਆ ਚੁੱਕਿਆ ਜੀ। ਸਾਰੇ ਮਹਿਕਮੇ ਸਾਂਭ ਰਹੇ ਨੇ, ਸਰਕਾਰ ਇਹ ਚਲਾ ਰਹੇ ਨੇ। ਨਾਨ ਪੰਜਾਬੀ ਜਿਹੜੇ ਨੇ ਉਹ ਅੱਜ ਨੌਕਰੀਆਂ ਲੈ ਰਹੇ ਨੇ। ਪੰਜਾਬੀਆਂ ਦਾ ਨਾਂ ਕਿਤੇ ਨਹੀਂ, ਜਿੱਦਣ ਨੌਕਰੀ ਨਿਕਲਦੀ ਹੈ ਨਾਨ ਪੰਜਾਬੀ ਲੈ ਰਹੇ ਨੇ। ਤੇ ਇਹ ਵੀ ਮੈਂ ਪੰਜਾਬੀਆਂ ਨੂੰ ਗੁਜ਼ਾਰਿਸ਼ ਕਰਨਾ ਚਾਹੁੰਦਾ, ਅੱਜ ਤੁਹਾਡੀ ਹੋਂਦ ਦੀ ਲੜਾਈ ਹੈ। ਪੰਜਾਬੀ ਵੀਰੋ ਇਕੱਠੇ ਵੀ ਸਾਰਿਆਂ ਨਾਲੋਂ ਘਾਤਕ ਹੈ। ਇਹ ਇੱਕੋ ਸਿੱਕੇ ਦੇ ਦੋ ਪਹਿਲੂ ਨੇ। ਤੁਹਾਨੂੰ ਪਤਾ ਹੋਏਗਾ ਕਿਸੇ ਟਾਈਮ ਕੇਜਰੀਵਾਲ ਨੇ ਇਸ ਗੱਲ ਨੂੰ ਕਬੂਲਿਆ ਸੀ ਕਿ ਮੇਰਾ ਪਰਿਵਾਰ ਤੇ ਮੇਰੇ ਬਾਪੂ ਜਿਹੜਾ ਸੀ ਇਹਦਾ ਕੇਜਰੀਵਾਲ ਦਾ, ਇਹ ਵੀ ਨਿੱਕਰ ਪਾ ਕੇ ਰੱਖਦਾ ਰਿਹਾ। ਤੋ ਇਹਨਾਂ ਨਿੱਕਰਧਾਰੀਆਂ ਤੋਂ ਬਹੁਤ ਬਚਣ ਦੀ ਲੋੜ ਹੈ। ਇਹਨਾਂ ਬਹੁਤ ਸਾਡਾ ਨੁਕਸਾਨ ਕੀਤਾ। ਤੋ ਇੰਨਾ ਹੀ ਕਹਿੰਦਾ ਹੋਇਆ ਮੇਰੀ ਅਪੀਲ ਹੈ ਸਾਰੇ ਵੀਰਾਂ ਨੂੰ, ਭਰਾਵਾਂ ਨੂੰ ਕਿ ਤਗੜੇ ਹੋ ਕੇ ਕਾਂਗਰਸ ਦੇ ਕੈਂਡੀਡੇਟ ਦੀ ਮਦਦ ਕੀਤੀ ਜਾਏ ਤੇ Bharat bhushan ashu ਨੂੰ ਆਪਣੀ ਵੋਟ ਨਾਲ ਕਾਮਯਾਬ ਕੀਤਾ ਜਾਏ। ਬਹੁਤ ਬਹੁਤ ਸ਼ੁਕਰੀਆ। ਬਹੁਤ।